ਅਕਾਲੀ ਪਾਰਟੀ ਛੱਡ ਕਾਂਗਰਸ 'ਚ ਸ਼ਾਮਿਲ ਹੋਣ ਤੋਂ ਬਾਅਦ ਸ਼ੇਰ ਸਿੰਘ ਘੁਬਾਇਆ ਦਾ ਵੱਡਾ ਬਿਆਨ ਸਾਹਮਣੇ ਆਇਆ ਹੈ। ਘੁਬਾਇਆ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਸਮੇਂ ਕਿਹਾ ਕਿ ਮੈਂ ਪੁਰਾਣੀ ਪਾਰਟੀ ਦੇ ਪ੍ਰਧਾਨ ਦੀਆਂ ਨੀਤੀਆਂ ਠੀਕ ਨਾ ਹੋਣ ਕਰਕੇ ਪਾਰਟੀ ਛੱਡੀ ਹੈ।
ਬਸ ਪਾਰਟੀ ਦੇ ਪ੍ਰਧਾਨ ਦੀਆਂ ਗਲਤ ਨੀਤੀਆਂ ਕਰਕੇ ਮੈਂ ਪਾਰਟੀ ਨੂੰ ਛੱਡਿਆ ਹੈ, ਤਾਂ ਕਿ ਮੈਂ ਅਗਲੀ ਕਿਸੇ ਚੰਗੇ ਪਾਰਟੀ ਵਿੱਚ ਜਾ ਕੇ ਤੇ ਮੈਂ ਆਪਦਾ ਇਲਾਕੇ ਦੀ ਡਿਵੈਲਪਮੈਂਟ, ਜਿਹੜੀ ਕਿ ਲੋਕਾਂ ਨੇ ਮੈਨੂੰ ਸੇਵਾ ਲਗਾਈ ਹੈ ਔਰ ਮੇਰੇ ਨਾਲ ਲਗਾਤਾਰ ਜੁੜੇ ਹੋਏ ਹੈ।
ਘੁਬਾਇਆ ਨੇ ਦੱਸਿਆ ਕਿ 1993 ਚ ਪਿੰਡ ਦਾ ਮੈਂ ਪਹਿਲੀ ਵਾਰ ਸਰਪੰਚ ਬਣਿਆ ਸੀ, ਉਦੋਂ ਤੋਂ ਮੈਂ ਆਪਣੇ ਪਿੰਡ ਵਾਲਿਆਂ ਦੀ ਸੇਵਾ ਕਰਦਾ ਆ ਰਿਹਾ।
ਔਰ ਮੈਨੂੰ 1997 ਤੋਂ ਲੈ ਕੇ, 1993 ਤੋਂ ਮੈਂ ਪਿੰਡ ਦਾ ਸਰਪੰਚ ਬਣਿਆ ਸੀ। ਸਰਪੰਚੀ ਤੋਂ ਲੈ ਕੇ ਅੱਜ ਤੱਕ ਮੇਰਾ ਜੋ ਲੋਕਾਂ ਨਾਲ ਮਿਲਵਰਤਨ ਹੈ, ਲੋਕਾਂ ਨਾਲ ਬੋਲਚਾਲ ਹੈ, ਲੋਕਾਂ ਦੇ ਕੰਮਾਂ ਵਿੱਚ ਸਾਥ ਦੇਣਾ, ਉਹ ਉਸੇ ਤਰ੍ਹਾਂ ਹੀ ਬਰਕਰਾਰ ਹੈ। ਤੇ ਮੈਂ ਕਿਉਂਕਿ ਲੋਕ ਪਬਲਿਕ ਚਾਹੁੰਦੇ ਹੈ ਕਿ ਤੁਸੀਂ ਹੋਰ ਸਾਡੀ ਸੇਵਾ ਕਰੋ, ਤੇ ਮੈਂ ਉਹਦੇ ਵਾਸਤੇ ਹਾਜ਼ਰ ਹਾਂ, ਸੇਵਾ ਵਾਸਤੇ ਹਾਜ਼ਰ ਹਾਂ। ਤੇ ਇਸ ਵਾਰੀ ਇਲੈਕਸ਼ਨ ਦੇ ਵਿੱਚ ਫਿਰ ਦੁਬਾਰਾ ਇਲੈਕਸ਼ਨ ਲੜਾਂਗੇ, ਜਿੱਤ ਕੇ ਫਿਰ ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਵੱਧ ਤੋਂ ਵੱਧ, ਜਿਹੜਾ ਕਾਫੀ ਕੁਝ ਹੋਣ ਵਾਲਾ ਹੈ, ਉਹਦੇ ਵਾਸਤੇ ਕੋਸ਼ਿਸ਼ ਕਰਾਂਗੇ ਕਿ ਪੂਰੀ ਕੀਤੀ।
ਸ਼ੇਰ ਸਿੰਘ ਘੁਬਾਇਆ ਨੇ ਦੱਸਿਆ ਕਿ ਮੈਂ ਕਦੇ ਪਾਰਟੀ ਦੇ ਖਿਲਾਫ ਨਹੀਂ ਬੋਲਿਆ, ਮੈਂ ਤਾਂ ਪਾਰਟੀ ਦੇ ਜਿਹੜੇ ਲੀਡਰ ਕੰਮ ਦੇ ਨਹੀਂ, ਉਹ ਆਪਣੇ ਕਰਮਚਾਰੀਆਂ ਨੂੰ ਬੇਇੱਜ਼ਤ ਕਰਦੇ ਨੇ, ਮੈਂ ਉਹਨਾਂ ਦੇ ਖਿਲਾਫ ਬੋਲਿਆ ਹਾਂ, ਇਸ ਲਈ ਮੇਰੀ ਉਹਨਾਂ ਨੇ ਇਹ ਹਾਲਤ ਕਰ ਦਿੱਤੀ ਸੀ। ਉਹ ਤਾਂ ਚਾਹੁੰਦੇ ਸਨ ਕਿ ਮੇਰਾ ਰਾਜਨੀਤਿਕ ਕਰੀਅਰ ਖਰਾਬ ਕਰ ਦਿੱਤਾ ਜਾਵੇ।
ਮੈਂ ਪਾਰਟੀ ਦੇ ਖਿਲਾਫ ਨਹੀਂ ਕਦੇ ਵੀ ਮੈਂ ਬੋਲਿਆ। ਮੈਂ ਤਾਂ ਪਾਰਟੀ ਦੇ ਜਿਹੜੇ ਲੀਡਰ ਨੇ, ਜਿਹੜੇ ਕੰਮ ਦੇ ਨਹੀਂ, ਜਿਹੜੇ ਗਲਤ ਲੋਕਾਂ ਨੂੰ ਇਸ ਤਰ੍ਹਾਂ ਜਲੀਲ ਕਰਦੇ ਆ ਜਾਂ ਲੋਕਾਂ ਦੇ ਕੰਮਾਂ ਦੇ ਵਿੱਚ ਗਲਤ ਝੂਠ ਬੋਲਣਾ ਸ਼ੁਰੂ ਕਰ ਦਿੰਦੇ ਆ, ਮੈਂ ਉਹਨਾਂ ਦੇ ਖਿਲਾਫ ਬੋਲਿਆ, ਨਾ ਕਿ ਮੈਂ ਕਿਸੇ ਪਾਰਟੀਆਂ ਸਾਰੀਆਂ ਆਪੋ ਆਪਣੀ ਥਾਂ ਤੇ ਚੰਗੀਆਂ ਹੁੰਦੀਆਂ, ਕਿਸੇ ਪਾਰਟੀ ਵਿੱਚ ਕੋਈ ਗਲਤ ਨਹੀਂ ਹੁੰਦਾ। ਉਹਨਾਂ ਨੇ ਨਹੀਂ, ਉਹਨਾਂ ਵਿੱਚ ਚਲੋ ਜੋ ਵੀ ਹੈ, ਜਿਹੜੇ ਗਲਤ ਸੀ ਮੈਂ ਉਹਨਾਂ ਦੇ ਖਿਲਾਫ ਬੋਲਦਾ ਰਿਹਾ ਔਰ ਉਹਨਾਂ ਦੇ ਗਲਤ ਬੋਲਣ ਨਾਲ ਹੀ ਮੈਨੂੰ ਇੱਥੋਂ ਤੱਕ ਦਾ ਖਮਿਆਜਾ ਮਿਲਿਆ ਕਿ ਮੇਰੇ ਖਿਲਾਫ ਕਿੰਨਾ ਕੁਝ ਹੋਇਆ, ਜੋ ਕੁਝ ਹੋਇਆ।
ਤੇ ਪਾਰਟੀ ਦੇ ਵਿੱਚ ਸਿਰਫ Sukhbir_Singh_Badal ਹੀ ਗਲਤ ਹੈ?
ਉਹ ਸਿਰਫ ਇਹ ਚਾਹੁੰਦੇ ਸੀ ਕਿ ਪੋਲੀਟੀਕਲੀ ਇਹਨੂੰ ਖਤਮ ਕਰਤਾ ਜਾਵੇ ਪੂਰਾ। ਉਹਨਾਂ ਨੇ ਵਾਹ ਲਾ ਲਈ ਪੂਰੀ, ਕਿਉਂਕਿ 12 ਸਾਲ ਸਰਦਾਰ ਜੋਰਾ ਸਿੰਘ ਮਾਨ ਐਮਪੀ ਸੀਗੇ, ਉਹਨਾਂ ਨੇ ਉਹ ਤੇ ਸੀਐਮ ਫਿਰੋਜ਼ਪੁਰ ਬਾਦਲ ਸਾਹਿਬ ਨਹੀਂ ਸੀ, ਉਹ ਸੀਗੇ, ਤੇ ਉਹਨਾਂ ਨੇ ਪੂਰਾ ਜ਼ੋਰ ਲਾਇਆ ਕਿ ਇਹਨੂੰ ਜਲੀਲ ਕਰਕੇ ਕੱਢਤਾ, ਆਪਣੇ ਆਪ ਭੱਜ ਜਾਏ ਕਿ ਮੈਂ ਪਾਰਟੀ ਛੱਡ ਕੇ ਚੱਲਿਆ। ਪਰ ਮੈਂ ਆਪਦੀ ਤਰੀਕੇ ਨਾਲ ਜੋ ਮੈਂ ਕਰ ਸਕਦਾ ਸੀਗਾ, ਉਸ ਹਿਸਾਬ ਨਾਲ ਚੱਲ ਕੇ ਮੈਂ ਉਹ ਵੀ ਪੂਰਾ ਕੀਤਾ। ਹੁਣ ਆ ਫਿਰ ਸਰਦਾਰ Sukhbir_Singh_Badal ਜਦੋਂ ਤੋਂ ਆਏ, ਮੇਰੇ ਖਿਆਲ 20 ਸਾਲ ਦੇ ਟੈਨਿਓਰ 'ਚ ਮੈਨੂੰ ਇੱਕ ਅੱਧਾ ਸਾਲ ਜੋ ਸੀਪੀਐਸ ਬਣਿਆ ਸੀ, ਉਦੋਂ ਮੈਨੂੰ ਪ੍ਰੋਪਰ ਤਰੀਕੇ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਸ ਤੋਂ ਬਾਅਦ ਤਾਂ ਮੈਨੂੰ ਸੰਘਰਸ਼ 'ਚ ਹੀ ਰਿਹਾ। ਪਰ ਇਹ ਮੈਂ ਧੰਨਵਾਦੀ ਹਾਂ ਅਫੀਸਰਾਂ ਦਾ, ਜਿਹੜੇ ਸੀਨੀਅਰ ਸੀਗੇ, ਜਿਹੜੇ ਲੋਕਾਂ ਨੇ ਮੇਰਾ ਉਹਨਾਂ ਨੂੰ ਨਾ ਦੇਖਦੇ ਹੋਏ, ਕਿਉਂਕਿ ਮੈਂ ਕਦੇ ਗਲਤ ਨਹੀਂ ਕਰਾਇਆ, ਮੈਂ ਹਮੇਸ਼ਾ ਹੀ ਸੱਚਾਈ ਤੇ ਚੱਲਿਆ, ਸੱਚ ਤੇ ਚੱਲਿਆ, ਤੇ ਸੱਚ ਦੀ ਹਮੇਸ਼ਾ ਜਿੱਤ ਹੁੰਦੀ ਹੈ।
ਤੇ ਜੋ ਵੀ ਕੰਮ ਮੇਰੇ ਹੁੰਦੇ ਸੀ, ਉਹ ਸੱਚਾਈ ਦੇ ਆਧਾਰ ਤੇ ਹੁੰਦੇ ਸੀ ਔਰ ਮੈਂ ਲੋਕਾਂ ਦੇ ਕੰਮ ਕਰਵਾਏ। ਲੋਕਾਂ ਨੂੰ ਤਾਂ ਅੱਜ ਇਹੀ ਚਾਹੀਦਾ ਕਿ ਸਹੀ ਕੰਮ ਹੋ ਜਾਣ, ਗਲਤ ਕੰਮਾਂ ਨੂੰ ਤਾਂ ਛੱਡੋ, ਸਹੀ ਕੰਮ ਹੋ ਜਾਣ ਤਾਂ ਲੋਕ ਆਪਣੇ ਆਪ ਖੁਸ਼ ਹੈ। ਤੇ ਉਹਨਾਂ ਦੇ ਸਹੀ ਜਿਹੜੇ ਕੰਮ ਸੀ, ਉਹ ਮੈਂ ਕਰਵਾਉਣ 'ਚ ਪੂਰਾ ਕਾਮਯਾਬ ਰਿਹਾ। ਐਸੇ ਕਰਕੇ ਜਿਹੜੀ ਜਨਤਾ ਹੁਣ ਮੇਰੇ ਨਾਲ ਹੈ।
ਸ਼ੇਰ ਸਿੰਘ ਘੁਬਾਇਆ ਨੇ ਕਿਹਾ ਕਿ ਮੈਂ ਕਾਂਗਰਸ ਜੁਆਇਨ ਕਰ ਲਈ ਹੈ ਕਿਉਂਕਿ ਉਹਨਾਂ ਦੀ ਨੀਤੀਆਂ ਤੇ ਕੰਮ ਮੈਨੂੰ ਚੰਗੇ ਲੱਗੇ। ਇਸ ਵਾਰ ਉਮੀਦ ਹੈ ਕਿ ਫਿਰੋਜ਼ਪੁਰ ਤੋਂ ਐਮਪੀ ਦੀ ਟਿਕਟ ਮੈਨੂੰ ਹੀ ਮਿਲੇਗੀ। ਉਹਨਾਂ ਨੇ ਦੱਸਿਆ ਕਿ ਫਿਰੋਜ਼ਪੁਰ 'ਚ ਪਿਛਲੇ 30-35 ਸਾਲ ਤੋਂ ਕਾਂਗਰਸ ਆਪਣਾ ਕੈਂਡੀਡੇਟ ਨਹੀਂ ਜਿਤਾ ਪਾਈ ਤੇ ਇਸ ਵਾਰ ਮੈਨੂੰ ਪੂਰਾ ਭਰੋਸਾ ਹੈ ਕਿ ਕਾਂਗਰਸ ਫਿਰੋਜ਼ਪੁਰ ਤੋਂ ਕਾਂਗਰਸ ਉਮੀਦਵਾਰ ਹੀ ਜਿੱਤੇਗਾ।
ਨਹੀਂ ਜੀ, ਮੈਨੂੰ ਤੇ ਯਕੀਨ ਹੈ ਜੀ, ਮੈਂ ਤਾਂ ਕਹਿ ਸਕਦਾ ਕਿ ਮੈਂ ਪਾਰਟੀ ਜੁਆਇਨ ਕੀਤੀ ਹੈ, ਮੈਨੂੰ ਪੂਰਾ ਵਿਸ਼ਵਾਸ ਹੈ ਪਾਰਟੀ ਲੀਡਰਸ਼ਿਪ ਤੇ ਕਿ ਉਹਨਾਂ ਨੇ ਮੈਨੂੰ ਪਾਰਲੀਮੈਂਟ ਫਿਰੋਜ਼ਪੁਰ ਹਲਕੇ ਤੋਂ ਟਿਕਟ ਦੇਣਗੇ, ਕਿਉਂਕਿ 34 ਸਾਲ ਲਗਾਤਾਰ ਜਿਹੜੇ ਉਹ ਉੱਥੋਂ ਕਾਂਗਰਸ ਦੇ ਪੈਰ ਨਹੀਂ ਲੱਗ ਸਕੇ ਤੇ ਇਸ ਵਾਰੀ ਹੁਣ ਜਿਹੜਾ ਉਹ ਕਾਂਗਰਸ ਦੇ 100 200% ਜਿਹੜੀ ਸੀਟ ਜਿਹੜੀ ਕਾਂਗਰਸ ਦੀ ਚੋਣੀ। ਮੈਂ ਕਹਿ ਰਿਹਾ ਜੀ, 200% ਹੈ ਵੀ ਉੱਥੋਂ ਕਾਂਗਰਸ ਐਸੇ ਫਿਰੋਜ਼ਪੁਰ ਤੋਂ ਸੀਟ ਜਿੱਤੇਗੀ।
Chakde TV ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।